ਜਿੱਥੇ ਜਾਏ ਬਾਹੇ ਮੇਰਾ ਸਤਿਗੁਰ, ਸੋ ਥਾਂ ਸੁਹਾਵਾ ਮੇਰੇ ਰਾਮ ਰਾਜੇ, ਗੁਰਸੁਖੀ ਉਹ ਥਾਂ ਭਾਲਿਆ, ਲੈ ਧੂੜ ਮੁਖ ਲਾਵਾਂ। ਜਿੱਥੇ ਜਿੱਥੇ ਸਾਹਿਬ ਜਾਂਦੇ ਹਨ, ਉਹ ਥਾਂ, ਉਹ ਜਗ੍ਹਾਵਾਂ ਪਵਿੱਤਰ ਹੋ ਜਾਂਦੀਆਂ ਹਨ ਤੇ ਸੋਹਣੀਆਂ ਸੁਹਾਵਣੀਆਂ ਹੋ ਜਾਂਦੀਆਂ ਹਨ। ਤੇ ਆਪਾਂ ਖੜ੍ਹੇ ਹਾਂ ਪਿੰਡ ਝੋਰੜ ਰੋਹੀ, ਜੋ ਕਿ ਸਰਸੇ ਜ਼ਿਲ੍ਹੇ ਦਾ ਬਹੁਤ ਖੂਬਸੂਰਤ ਪਿੰਡ ਹੈ। ਤੇ ਇਸ ਖੂਬਸੂਰਤੀ ਦਾ ਮੇਨ ਕਾਰਨ ਹੈ ਕਿ ਸਾਹਮਣੇ ਸਾਹਮਣੇ ਬਾਬਾ ਨਾਗਾ ਜੀ ਤੇ ਇੱਧਰ ਗੁਰਦੁਆਰਾ ਬਿਰਾਜਮਾਨ ਹੈ, ਜੋ ਸਾਹਮਣੋ ਸਾਹਮਣੀ ਹੈ ਤੇ ਬਹੁਤ ਵੱਡਾ ਇਤਿਹਾਸ ਹੈ। ਤੇ ਇੱਥੇ ਪਵਿੱਤਰ ਸਥਾਨ ਤੀਰਥ ਸਾਹਿਬ ਅਤੇ ਸਿੱਖ ਅਜਾਇਬ ਘਰ ਹੈ, ਜੋ ਕਿ ਆਪਾਂ ਤੁਹਾਡੇ ਨਾਲ ਜਾ ਕੇ ਗੱਲਬਾਤ। ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਹੈ।
ਪਿੰਡ ਝੋਰੜ ਰੋਹੀ, ਜ਼ਿਲ੍ਹਾ ਸਰਸਾ, ਹਰਿਆਣੇ ਦਾ ਪਿੰਡ ਹੈ। ਇਸ ਪਿੰਡ ਦੀ ਖੂਬਸੂਰਤੀ ਇਹ ਹੈ ਕਿ ਇਸ ਪਿੰਡ ਦਾ ਬੜਾ ਇਤਿਹਾਸਕ ਤੇ ਪੁਰਾਣਾ ਡੇਰਾ ਬਾਬਾ ਨਾਗਾ ਜੀ ਤੇ ਗੁਰਦੁਆਰਾ ਸਾਹਿਬ ਜਿਹੜੇ ਬਿਲਕੁਲ ਆਹਮਣੇ ਤੇ ਸਾਹਮਣੇ ਬਣੇ ਹੋਏ ਆ। ਦੋਹੇ ਹੀ ਸਥਾਨਾਂ ਤੇ ਸਾਰੇ ਪਿੰਡ ਦੇ ਲੋਕਾਂ ਦੀ ਅਟੁੱਟ ਸ਼ਰਧਾ ਜਿਹੜੀ ਉਹ ਬਣੀ ਹੋਈ ਹੈਗੀ। ਦੂਰੋਂ ਦੂਰੋਂ ਲੋਕੀ ਨੇ ਜਿਹੜੇ ਇਹਨਾਂ ਜਗ੍ਹਾਵਾਂ ਦੇ ਉੱਤੇ ਮੱਥਾ ਟੇਕਣ ਆਉਂਦੇ। ਝੋਰੜ ਰੋਹੀ ਪਿੰਡ ਜ਼ਿਲ੍ਹਾ ਸਰਸਾ, ਹਰਿਆਣੇ ਦਾ ਪਿੰਡ ਹੈ।
ਹਾਂਜੀ, ਆਪਾਂ ਝੋਰੜ ਰੋਹੀ ਉਹ ਪਵਿੱਤਰ ਸਥਾਨ ਤੇ ਖੜ੍ਹੇ ਹਾਂ, ਉਹ ਗੁਰਦੁਆਰੇ ਖੜ੍ਹੇ ਹਾਂ ਤੇ ਆਪਾਂ ਨੂੰ ਬਾਬਾ ਜੀ ਖੜ੍ਹੇ ਆ ਤੇ ਆਪਾਂ ਨੂੰ ਇਤਿਹਾਸ ਬਾਰੇ ਦੱਸਣਗੇ। ਬਾਬਾ ਜੀ, ਦੱਸੋ।
ਹਾਂਜੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਦਮਦਮਾ ਸਾਹਿਬ ਤੋਂ ਇੱਧਰ ਆਏ ਸੀਗੇ ਨੰਦੇੜ ਵੱਲ, ਤੇ ਉਦੋਂ ਆਪਣੇ ਇੱਥੇ ਇੱਥੇ ਵਿਸ਼ਰਾਮ ਕੀਤਾ ਸੀਗਾ ਜੰਡ ਸਾਹਿਬ ਆਪਣੇ। ਹਾਂਜੀ। ਤੇ ਉਹ ਖੁਦਾਈ ਕਰਦੇ ਸਮੇਂ ਇੱਕ ਤੀਰ ਮਿਲਿਆ ਸੀ ਆਪਾਂ ਨੂੰ, ਜਿਹੜਾ ਕਿ ਆਪਣੇ ਦਰਬਾਰ ਇਹ ਮਿਲਿਆ ਸੀਗਾ ਜੀ 10 ਮਈ 2017 ਨੂੰ।
ਕਿੰਨਾ ਟਾਈਮ ਪਹਿਲਾਂ ਮਿਲਿਆ ਜੀ ਉਹ? 10 ਮਈ 2017 ਨੂੰ, ਹਨਾ? ਤੇ ਆਪਣਾ ਡੇਰਾ ਬਾਬਾ ਨਾਗਾ ਜੀ ਦਾ, ਉਹਦਾ ਵੀ ਇਤਿਹਾਸ ਹੈ ਗੁਰਦੁਆਰੇ ਨਾਲ ਕਿ ਕੋਈ?
ਹਾਂ, ਉਹਦਾ ਦੱਸਦੇ ਹੈਗੇ ਵੀ ਜਦੋਂ ਆਪਣੇ ਗੁਰੂ ਗੋਬਿੰਦ ਸਿੰਘ ਜੀ ਆਏ ਹੈਗੇ, ਹਾਂਜੀ, ਤੇ ਉਦੋਂ ਵੀ ਮਹਾਂਪੁਰਸ਼ਾਂ ਨੂੰ ਮਿਲ ਕੇ ਗਏ ਇੱਥੇ ਡੇਰੇ 'ਚ।
ਠੀਕ ਹੈ। ਹਾਂਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਆ ਉਹ ਤੀਰ ਜਿਹੜਾ 10 ਮਈ 2017 ਨੂੰ ਕੂਏ ਦੀ ਖੁਦਾਈ ਦੌਰਾਨ ਮਿਲਿਆ ਸੀ ਤੇ ਸੰਗਤਾਂ ਦੂਰ ਦੂਰ ਤੋਂ ਦਰਸ਼ਨ ਕਰਨ ਆਉਂਦੀਆਂ ਹਨ। ਤੇ ਤੁਸੀਂ ਤੀਰ ਵੇਖ ਸਕਦੇ ਹੋ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਤੀਰ ਛੱਡੇ ਸਨ। ਹਾਂਜੀ, ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਤੀਰ ਸਥਾਨ ਤੇ ਉਹ ਅਜਾਇਬ ਘਰ, ਜਿੱਥੇ ਬਹੁਤ ਸੋਹਣੀਆਂ ਇਤਿਹਾਸ ਲਿਖਿਆ ਹੋਇਆ ਹੈ ਤੇ ਫੋਟੋਆਂ ਲੱਗੀਆਂ ਹੋਈਆਂ ਹਨ ਤੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ।